ਹੁੰਦੇ ਸੀਗੇ, ਤੁਸੀਂ ਬੋਹੜਾਂ ਤੇ ਚੜ੍ਹ ਚੜ੍ਹ ਕੇ। ਨਾ ਯਾਰ, ਉਹ ਨਾ ਯਾਰ ਨਾ, ਕਾਹਦੇ ਵਾਸਤੇ ਜਵਾਕਾਂ ਨੂੰ ਤੰਗ ਕਰਦੇ ਹੋ? ਖੇਡਣਾ ਆਹੀ ਤਾਂ ਉਮਰ ਹੁੰਦੀ ਹੈ ਜਵਾਕਾਂ ਦੀ ਖੇਡਣ ਦੀ, ਉਹ ਉਹਦੇ ਚੜ੍ਹੀ ਜਾਂਦੇ। ਓਏ ਜਵਾਕ ਖੇਡਦੇ ਹੁੰਦੇ ਆ, ਤੇਰਾ ਇੱਥੇ ਕੀ ਆ ਦੱਸ? ਭਾਲਦੇ ਯਾਰ ਲੈ। ਕੀ ਯਾਰ ਇਹਦੇ ਚ ਹੋਇਆ ਹਨਾ? ਹਾਂ। ਜਵਾਕਾਂ ਨੂੰ ਇਹ ਜਨਾਬ।
ਰੱਬ ਦਿੰਦਾ ਵੀ ਉਹਨਾਂ ਨੂੰ।
ਓਏ, ਇਹੀ ਗੱਲ ਨਾ ਬੋਲੀਂ, ਲਾਈਵ ਹੋਣੀ ਆ। ਜੁੜ ਜਾਣ ਦੇ ਪੰਜ ਚਾਰ ਜਣਿਆਂ ਨੂੰ, ਹਾਂ।
ਮਹਾਰਾਜਾ ਪਟਿਆਲੇ ਵਰਗੀ ਚੜ੍ਹਾਈ ਹੁੰਦੀ ਸੀ ਕਦੇ ਗੁਰਦਾਸ ਦੀ, ਇਹ ਮਾੜੀ ਮੋਟੀ ਗੱਲ ਨਹੀਂ ਸੀ। ਸਹੀ ਗੱਲ ਹੈ।
ਸਹੀ ਗੱਲ ਹੈ।
MLA ਨਾਲ ਉੱਠ ਬੈਠ ਹੁੰਦੀ ਸੀ ਮੇਰੀ।
ਪੂਰੀ, ਪੂਰੀ, ਪੂਰੀ। ਆ ਜਾ ਬੈਠ ਸਰਪੰਚਾ, ਬੈਠ, ਬੈਠ, ਬੈਠ ਕਰਾਂ। ਸਰਪੰਚ ਆ ਗਿਆ ਬਾਈ। ਸਰਪੰਚ ਦੀ ਗੱਲਬਾਤ ਕਰਦੇ ਆ, ਠੀਕ ਹੈ ਗੱਲ ਕਿ ਨਹੀਂ? ਤੇ ਕੈਮਰਾ ਫੜੇਗਾ ਓਏ? 10 ਕੁ ਮਿੰਟ ਕੈਮਰਾ ਫੜੇਗਾ ਕਿ ਜਾਣੇ ਹੋ ਕੰਮ ਹੈ? ਜਾ, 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 ਚੱਲ। ਤੇਰੇ ਮੁੰਡੇ ਨੂੰ ਮਾਰ ਬੋਲ ਕਰਾਂ। ਆ ਜਾਓ ਸਰਪੰਚ ਦੀਆਂ ਸੁਣਾਈਏ ਗੱਲਾਂ ਬਾਤਾਂ ਤੁਹਾਨੂੰ, ਠੀਕ ਹੈ ਨਾ? ਕਿੱਧਰ ਗਿਆ ਓਏ? ਤੇਰਾ ਮੁੰਡਾ ਕਿੱਧਰ ਗਿਆ? ਉਹ ਬੈਠੇ। ਗਏ ਵੀ ਉਰੇ ਆਈਂ ਓਏ।
ਜਾਣਾ, ਟਾਈਮ ਹੋਈ ਨਾ ਕਰ ਲੋ।
ਜਾਣਾ ਦੱਸ ਤੂੰ ਕਿੱਥੇ ਆ? ਬਹਿ ਜਾ ਚੁੱਪ ਕਰਕੇ ਟਿਕ ਕੇ। ਹੂੰ।
ਇਹਨਾਂ ਨੇ ਤਾਂ ਕਿਹੜਾ ਮਾੜਾ ਜਿਹਾ ਬੋਲਣਾ ਹੁੰਦਾ, ਉਸ ਤੋਂ ਬਾਅਦ ਤਾਂ ਮੈਂ ਬੈਠਾ।
ਸਹੀ ਗੱਲ ਆ। ਉਹ ਡਿੱਗ ਪਿਆ ਜਦੋਂ ਆਪੇ ਹਟ ਜਾਣਗੇ ਯਾਰ।
ਮਹਾਰਾਜਾ ਪਟਿਆਲੇ ਵਰਗੀ ਚੜ੍ਹਾਈ।
ਜੇ ਵੀ ਲਾਈਵ ਹੋਵਾਂਗੇ, ਠੀਕ ਹੈ, ਲੇਕਿਨ ਲਾਈਵ ਦੇ ਵਿੱਚ ਹੀ ਵੀਡੀਓ ਬਣਾਵਾਂਗੇ।